ਇੱਕ ਥੋੜੇ ਦਿਨ ਪਹਿਲਾਂ ਆਪਾਂ ਗੱਲ ਕੀਤੀ ਸੀ ਵੀ ਇੱਕ ਸਕੂਲ ਦੇ ਵਿੱਚ ਬੱਚੇ ਨੇ ਬੱਚੇ ਨੂੰ ਕੋਈ ਪ੍ਰੋਬਲਮ ਸੀ ਨਾ, ਸੁਸਾਈਡ ਕਰ ਲਿਆ। ਹੁਣ ਐਂ ਕਹ ਲਓ ਵੀ ਜਦੋਂ ਇੱਕ ਨਿਊਜ਼ ਹਾਈਲਾਈਟ ਹੋ ਜਾਂਦੀ ਹੈ ਤਾਂ ਉਹਦੇ ਨਾਲ ਰਿਲੇਟਡ ਨਿਊਜ਼ ਹੋਰ ਵੀ ਹਾਈਲਾਈਟ ਹੋਣ ਲੱਗ ਜਾਂਦੀਆਂ, ਕਿਉਂਕਿ ਪਹਿਲਾਂ ਉਹ ਚੀਜ਼ ਹਾਈਲਾਈਟ ਹੁੰਦਾ, ਸਾਰਾ ਕੁਝ ਚੱਲਦਾ ਰਹਿੰਦਾ ਹੀ ਹੁੰਦਾ, ਉਹ ਵੀ ਚੱਲਦਾ ਰਹਿੰਦਾ ਹੁੰਦਾ, ਪਰ ਹਾਈਲਾਈਟ ਨਹੀਂ ਹੁੰਦੀਆਂ। ਹੁਣ ਇੱਕ ਨਿਊਜ਼ ਹੋਰ ਆਈ ਹੈ, ਦਿੱਲੀ ਤੋਂ ਆਈ ਹੈ ਇਹ ਖਬਰ ਵੀ ਇੱਕ ਆਹੀ ਸੱਤ ਅੱਠ ਸਾਲ ਨੌ ਸਾਲ, ਮੇਰੇ ਏਜ ਨਹੀਂ ਧਿਆਨ 'ਚ, ਵੀ ਛੋਟਾ ਹੀ ਬੱਚਾ ਸੀ, ਸੱਤ ਕੁ ਸਾਲ ਦਾ ਲਾ ਲਓ, ਅੱਠ ਸਾਲ ਦਾ ਲਾ ਲਓ, ਇੰਨੇ ਕੁ ਦਾ ਬੱਚਾ ਸੀ। ਤੇ ਉਹਨੂੰ ਵੀ ਕੋਈ ਸੇਮ ਆਏ ਸਕੂਲ ਦੇ ਵਿੱਚ, ਸੋ ਕਾਲਡ ਚੰਗੇ ਸਕੂਲ, ਵੱਡੇ ਸਕੂਲ ਹੁੰਦੇ ਆ ਜਿਹੜੇ, ਜਿਨ੍ਹਾਂ ਦੀ ਨਰਸਰੀ ਦੀ ਫੀਸ ਹੀ ਤਿੰਨ ਤਿੰਨ ਚਾਰ ਚਾਰ ਲੱਖ ਹੁੰਦੀ ਹੈ, ਤੇ ਉਹਨਾਂ ਸਕੂਲਾਂ ਦੇ ਵਿੱਚ ਹੀ ਉਹ ਕੋਈ ਪੜ੍ਹਦਾ ਸੀ। ਕਿਸੇ ਸਕੂਲ ਦਾ ਨਾਂ ਡਿਸਕਲੋਜ਼ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਕਿਉਂ ਨਹੀਂ ਕੀਤਾ ਇਹਦਾ ਕਾਰਨ ਵੀ ਆਪਾਂ ਨੂੰ ਪਤਾ ਹੀ ਹੈ ਵੀ ਇਹ ਵੱਡੇ ਸਕੂਲ ਜਾਂ ਸੋ ਕਾਲਡ ਚੰਗੇ ਸਕੂਲ ਕਿਹਦੇ ਹੁੰਦੇ ਆ। ਤੇ ਉਹ ਬੱਚੇ ਨੂੰ ਵੀ ਕੋਈ ਇਸੇ ਤਰ੍ਹਾਂ ਮੈਂਟਲ ਸਟ੍ਰੈਸ ਹੋਣ ਲੱਗ ਗਿਆ। ਉਹਨੇ ਘਰੇ ਗੱਲ ਕੀਤੀ, ਘਰਦਿਆਂ ਨੇ ਸੇਮ ਉਹੀ ਕਹਾਣੀ ਲਗਭਗ ਜੇ, ਤੇ ਉਹਨੂੰ ਫਿਰ ਵੀ ਇੰਨਾ ਕੁ ਮਤਲਬ ਨਮੋਸ਼ੀ ਫੀਲ ਹੋਈ ਉਹਦਾ, ਉਹਦੀ ਮਤਲਬ ਉਹਨੂੰ ਕਹਿ ਲਓ ਵੀ ਉਹਦੀ ਬੇਇੱਜ਼ਤੀ ਕਰਦੇ ਸੀ ਸਕੂਲ 'ਚ ਜਾਣ ਕਹਿਣ ਦਾ ਭਾਵ, ਜਾਣੀ ਕਿ ਕੋਈ ਗਲਤ ਕੰਮ ਕਹਿੰਦੇ ਸੀ ਨਾਲ ਦੇ ਕਰਨ ਨੂੰ। ਇਹ ਜ਼ਿਆਦਾ ਮਤਲਬ ਡਿਟੇਲ ਇਹਦੀ ਆਪਾਂ ਨੂੰ ਨਿਊਜ਼ ਦੀ ਨਹੀਂ ਹੈਗੀ, ਇੰਨੀ ਕੀ ਹੈ ਜਿਹੜੀ ਮੀਡੀਆ 'ਚ ਆਈ ਹੈ ਜਿੰਨੀ ਕੁ, ਵੀ ਉਹ ਬੱਚੇ ਨੇ ਉਹ ਤੋਂ ਬਾਅਦ ਮੈਟਰੋ ਸਟੇਸ਼ਨ ਤੇ ਜਾ ਕੇ, ਰਜਿੰਦਰਾ ਨਗਰ ਦਿੱਲੀ ਜਿਹੜਾ ਮੈਟਰੋ ਸਟੇਸ਼ਨ ਹੈ ਉਹ ਤੇ ਜਾ ਕੇ ਮੈਟਰੋ ਅੱਗੇ ਛਾਲ ਮਾਰ ਕੇ ਸੁਸਾਈਡ ਕਰ ਲਿਆ। ਹੁਣ ਐਂ ਦੇਖੋ ਵੀ ਉਹ ਛੋਟੀ ਉਮਰ ਦੇ ਬੱਚੇ ਦੀ ਕਿਸੇ ਨਾਲ ਕੀ ਲਾਗ ਡਾਟ ਹੋ ਸਕਦੀ ਹੈ, ਜਾਂ ਕਹਿ ਦਈਏ ਵੀ ਆਪਾਂ ਇਹ ਆਪਣੇ ਜਿਹੜੇ ਸਕੂਲ ਆ, ਜਿਵੇਂ ਆਪਾਂ ਥ੍ਰੀ ਇਡੀਅਟਸ ਮੂਵੀ ਸੀ, ਉਹ ਪ੍ਰੈਸ਼ਰ ਕੁੱਕਰ ਦਾ ਕੰਮ ਹੀ ਕਰਦੇ ਆ ਕਿ ਬੱਚਿਆਂ ਤੇ ਸ਼ੁਰੂ ਤੋਂ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ। ਬੱਚੇ ਨੇ ਹੋ ਸਕਦਾ ਬੱਚੇ ਦੇ ਵਿੱਚ ਹਰੇਕ ਬੱਚਾ ਯੂਨੀਕ ਆ, ਮੈਂ ਇਹ ਕਹਿਣਾ ਹੁੰਨਾਗਾ, ਤੇ ਇਹ ਗੱਲ ਸਾਇੰਟੀਫਿਕਲੀ ਵੀ ਪ੍ਰੂਵਨ ਆ ਵੀ ਹਰੇਕ ਬੱਚਾ ਯੂਨੀਕ ਆ। ਹਰੇਕ ਬੱਚੇ ਜੇ ਇੱਕ ਚੀਜ਼ ਮਾੜੀ ਆ ਤਾਂ ਉਹ 'ਚ ਕੋਈ ਨਾ ਕੋਈ ਦੂਜੀ ਚੀਜ਼ ਚੰਗੀ ਹੋਊਗੀ। ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਆਪਾਂ ਉਹਨੂੰ ਪ੍ਰੈਸ਼ਰਾਈਜ਼ ਨਾ ਕਰੀਏ ਤਾਂ ਉਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਨੇ ਡੀਸੀ ਲੱਗਣਾ। ਇੱਕ ਕਰੋੜ ਬੱਚੇ ਪਿੱਛੋਂ ਇੱਕ ਬੱਚਾ ਜਿਹੜਾ ਹੈਗਾ ਡੀਸੀ ਲੱਗ ਸਕਦਾ। ਇੱਕ ਸੌ ਸੱਠ ਤੇ ਦੋ ਸੌ ਇੰਨੀਆਂ ਕੀ ਜਿਹੜੀਆਂ ਯੂਪੀਐਸਸੀ ਦੇ ਵਿੱਚ ਟੌਪ ਰੈਂਕ ਪੋਸਟਾਂ ਹੁੰਦੀਆਂ, ਜਿਹਨਾਂ ਨੂੰ ਆਪਾਂ ਆਈਏਐਸ ਕਹਿ ਦਿੰਦੇ ਆ, ਬਾਕੀ ਥੱਲੇ ਹੋਰ ਹੁੰਦੀਆਂ, ਹਜ਼ਾਰ ਕੁ ਚੱਲ ਟੋਟਲ ਹੁੰਦੀਆਂ ਯੂਪੀਐਸਸੀ ਦੀਆਂ ਪੋਸਟ। ਹਰੇਕ ਬੱਚਾ ਯੂਪੀਐਸਸੀ ਕਰੈਕ ਕਰਕੇ ਸਿਵਲ ਸਰਵੈਂਟ ਨਹੀਂ ਬਣ ਸਕਦਾ, ਇਹ ਗੱਲ ਆਪਾਂ ਸਮਝ ਲਈਏ। ਤੇ ਹਰੇਕ ਬੱਚਾ ਸਰਕਾਰੀ ਕੁਰਸੀ ਤੇ ਵੀ ਨਹੀਂ ਪਹੁੰਚ ਸਕਦਾ, ਇਹ ਵੀ ਆਪਾਂ ਗੱਲ ਸਮਝ ਲਈਏ। ਤੇ ਇਹ ਤੋਂ ਪਰੇ ਦੁਨੀਆ ਪਈ ਹੈ। ਜੇ ਆਪਾਂ ਇਹ ਕਹਿੰਦੇ ਵੀ ਸਰਕਾਰੀ ਕੁਰਸੀ ਤੇ ਹੀ ਜਾਣਾ, ਆਪਣਾ ਟਾਰਗੇਟ ਹੀ ਇਹ ਹੈ, ਫਿਰ ਉਹ ਬੱਚਾ ਜਾਊਗਾ ਜਿਹਤੇ ਪ੍ਰੈਸ਼ਰ ਨਹੀਂ ਪਊਗਾ, ਕਿਉਂਕਿ ਇਹ ਜਿਹੜੇ ਸਾਰੇ ਐਗਜ਼ਾਮਸ ਕਰੈਕ ਕਰਨੇ ਹੁੰਦੇ ਆ, ਸਿਵਲ ਸਰਵੈਂਟ ਜਾਂ ਕੋਈ ਵੀ ਹੋਰ ਆ, ਉਹ ਕਰੈਕ ਕਰ ਸਕਦਾ ਜਿਹਨੂੰ ਜਨਰਲ ਨੌਲੇਜ ਹੈ। ਪਰ ਇਹ ਸੋ ਕਾਲਡ ਚੰਗੇ ਸਕੂਲਾਂ ਦੇ ਵਿੱਚ ਜਨਰਲ ਨੌਲੇਜ ਲਈ ਬੱਚੇ ਨੂੰ ਕੋਈ ਜਗ੍ਹਾ ਨਹੀਂ, ਕੋਈ ਟਾਈਮ ਨਹੀਂ, ਬੱਚੇ ਤੇ ਪ੍ਰੈਸ਼ਰ ਹੀ ਇੰਨਾ। ਬੱਚਾ ਘਰੇ ਰਾਤ ਕੱਟਣ ਆਉਂਦਾ ਆਪਣੇ, ਲਾ ਲਓ ਸਵੇਰੇ ਸੱਤ ਵਜੇ ਨੂੰ ਬਾਹਰ ਭੂੰਡ ਹੀ ਖੜੇ ਹੁੰਦੇ ਆ। ਹੁਣ ਤਾਂ ਵੈਸੇ ਵੈਨਾਂ ਦਾ ਕਿਹੜੀਆਂ ਛੋਟੇ ਹਾਥੀਆਂ ਦੀਆਂ ਵੈਨਾਂ ਬਣਾਈ ਫਿਰਦੇ ਆ, ਜਿਨ੍ਹਾਂ ਨੂੰ ਜਿਨ੍ਹਾਂ ਦੇ ਡਰਾਈਵਰਾਂ ਦਾ ਵੀ ਨਹੀਂ ਪਤਾ ਵੀ ਲੈ ਕੇ ਪਹੁੰਚਣਗੇ ਕਿ ਨਹੀਂ, ਜਾਂ ਤਿੰਨ ਟਾਇਰਾਂ ਵਾਲੇ ਭੂੰਡਾਂ ਤੇ ਜਵਾਕ ਲੱਦੇ ਹੁੰਦੇ ਆ, ਤੇ ਉਹਨਾਂ ਤੇ ਉਹਨਾਂ ਨੂੰ ਜਵਾਕਾਂ ਨੂੰ ਚੜ੍ਹਾ ਦਿੰਦੇ ਆ। ਤਿੰਨ ਵਜੇ ਮੁੜ ਕੇ ਆਉਂਦੇ ਆ, ਆਉਂਦਿਆਂ ਨੂੰ ਬਸ ਮਾੜਾ ਮੋਟਾ ਹੱਥ ਮੂੰਹ ਧੋਤਾ ਤੇ ਚੱਲ ਟਿਊਸ਼ਨ ਤੇ। ਸੱਤ ਵਜੇ ਨੂੰ ਥੱਕਿਆ ਹਾਰਾ ਜਵਾਕ ਘਰੇ ਆਉਂਦਾ, ਆ ਕੇ ਰੋਟੀ ਖਾ ਕੇ ਸੌਂ ਜਾਂਦਾ, ਸਵੇਰੇ ਉੱਠ ਕੇ ਫੇਰ ਉਹੀ ਚੀਜ਼ ਵੀ, ਜਾਣੀ ਕਿ ਉਹਦੇ ਬੱਚਿਆਂ ਨਾਲ ਕੋਈ ਇੰਟਰੈਕਸ਼ਨ ਹੀ ਨਹੀਂ ਰਹਿੰਦੀ ਆਪਣੀ ਪੇਰੈਂਟਸ ਦੀ ਬੱਚਿਆਂ ਨਾਲ। ਘਰੇ ਫੈਮਿਲੀ ਟਾਈਮ ਹੀ ਨਹੀਂ ਰਹਿੰਦਾ ਬੱਚਿਆਂ ਲਈ। ਬੱਚਿਆਂ ਨੂੰ ਆਪਾਂ ਸਿਰਫ ਬਾਹਰ ਤੋਰੀ ਫਿਰਦੇ ਆ ਤੇ ਰਾਤ ਨੂੰ ਸੌਣ ਆਉਂਦੇ ਆ ਇਕੱਲਾ ਉਹ, ਫਿਰ ਉਹ ਆਪਣੇ ਨਾਲ ਗੱਲ ਕਿਉਂ ਸ਼ੇਅਰ ਕਰਨਗੇ? ਪ੍ਰੈਸ਼ਰ ਕ੍ਰੀਏਟ ਹੋਣ ਦਾ ਇਹ ਵੀ ਇੱਕ ਬਹੁਤ ਮੁੱਖ ਕਾਰਨ ਹੈ, ਤਾਂ ਆਪਾਂ ਨੂੰ ਇਹਦੇ ਤੇ ਸੋਚਣਾ ਚਾਹੀਦਾ ਗਾ। ਆਪਦੇ ਵਿਚਾਰ ਕਮੈਂਟਸ ਦੇ ਵਿੱਚ ਦੱਸਿਓ।